ਹਾਫ ਟਾਈਮ ਦੇ ਵਿੱਚ ਪ੍ਰਬੰਧਕਾਂ ਵੱਲੋਂ ਬੇਨਤੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰਨ ਗਰਾਊਂਡ ਦੇ ਵਿੱਚ।
ਮੇਜਰ ਵਰਗੇ ਸਾਡੇ ਵੀਰ ਹੈ। ਇਧਰਲੇ ਪਾਸੇ ਮੋਤੀ ਲਖਣ ਕਲਾਂ ਵਾਲਾ ਦੰਦਾਂ ਦੇ ਨਾਲ ਬੋਰੀ ਚੱਕੇਗਾ ਨੌਜਵਾਨੋ, ਮੋਤੀ ਲਖਣ ਕਲਾਂ ਵਾਲਾ। ਅੱਜ ਦੇ ਕੱਪ ਦਾ ਕੌਣ ਬੈਸਟ ਆਵੇਗਾ, ਕੌਣ ਬੈਸਟ ਰੇਡਰ ਤੇ ਕੌਣ ਬੈਸਟ ਜਾਫੀ ਡਿਕਲੇਅਰ ਹੋਵੇਗਾ। ਜਿੰਦਰ ਵਿਰਕ ਹੁਣਾਂ ਵੱਲੋਂ ਅੱਜ ਮੋਟਰਸਾਈਕਲ ਦਿੱਤੇ ਜਾਣਗੇ ਨੌਜਵਾਨੋ। ਬਾਜ ਸਿੰਘ ਜੀ ਵਿਰਕ ਸਾਹਿਬ ਸਾਡੇ ਖੇਡ ਪ੍ਰਮੋਟਰ ਕਹਿੰਦੇ ਵੀ ਫਰਾਂਸ ਵਾਲੇ ਅੱਜ ਗੌਰ ਦੇ ਨਾਲ ਤੱਕਦੇ ਹੋਏ ਨੇ, ਅੱਜ ਕਿਸੇ ਖਿਡਾਰੀ ਦੀ ਚੋਣ ਹੋ ਸਕਦੀ ਹੈ। ਇਹ ਮਾਨ ਸਨਮਾਨ ਆ ਗਿਆ ਜੱਗੂ, ਆ ਗਿਆ ਕੋਨਿਆ, ਮਾਨ ਦਿੱਤਾ ਗਿਆ ਤੈਨੂੰ ਵੀ। ਜਿੱਥੇ ਕਹਿੰਦੇ ਵੀ ਵੱਡਾ ਖੇਡ ਮੇਲਾ ਹੋਇਆ, ਜਿੱਥੇ ਅੱਜ 8 ਤਰੀਕ ਨੂੰ ਭੁੱਲਰਾਂ ਦੀ ਧਰਤੀ ਤੇ ਘੋਨੇ ਨੂੰ ਮੋਟਰਸਾਈਕਲ ਦਿੱਤਾ ਗਿਆ। ਪਰਮਜੀਤ ਸਿੰਘ ਜੀ ਪੰਮਾ ਪ੍ਰਸਿੱਧ ਗੀਤਕਾਰ ਵੱਲੋਂ ਸਾਡੇ ਚਰਨਜੀਤ ਸਿੰਘ ਜੀ ਭੁੱਲਰ ਸਾਹਿਬ।
ਰੈਫਰੀ ਸਾਹਿਬ ਜੀ, ਮੈਚ ਸ਼ੁਰੂ ਕਰਾਇਆ ਜਾਵੇ, ਖਿਡਾਰੀ ਸਾਰੇ ਗਰਾਊਂਡ ਵਿੱਚ ਪਹੁੰਚ ਗਏ ਆ।
ਤੇਜਿੰਦਰ ਸਿੰਘ ਜੀ ਕਲਕਟ ਸਾਹਿਬ ਜਲਦੀ ਮੈਦਾਨ ਅੰਦਰ ਪਹੁੰਚਣ। ਇਹ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਤੋਂ ਬਾਅਦ ਟਿੱਬਾ ਤੇ ਸੁਰਖਪੁਰ ਦੀਆਂ ਟੀਮਾਂ ਵੀ ਜਲਦੀ ਰਿਪੋਰਟ ਕਰਨ। ਟਿੱਬਾ ਤੇ ਸੁਰਖਪੁਰ ਦੀਆਂ ਟੀਮਾਂ ਜਲਦੀ ਤੋਂ ਜਲਦੀ ਰਿਪੋਰਟ ਕਰਨ ਮਿਹਰਬਾਨੀ ਕਰਕੇ। NRI ਵੀਰਾਂ ਦਾ, ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਸਮੁੱਚੀ ਗ੍ਰਾਮ ਪੰਚਾਇਤ ਸਰਪੰਚ ਮੰਗਲ ਸਿੰਘ ਜੀ, ਚਰਨ ਸਿੰਘ ਜੀ ਠੇਕੇਦਾਰ, ਸਤਨਾਮ ਸਿੰਘ ਜੀ ਲੰਬੜਦਾਰ, ਮਨਜਿੰਦਰ ਸਿੰਘ ਜੀ ਕਾਲਾ ਮੈਂਬਰ ਪੰਚਾਇਤ, ਕਰਮ ਸਿੰਘ ਜੀ ਮੈਂਬਰ ਪੰਚਾਇਤ, ਬੀਬੀ ਗਿਆਨ ਕੌਰ ਜੀ ਮੈਂਬਰ ਪੰਚਾਇਤ, ਬਲਵੀਰ ਸਿੰਘ ਜੀ ਮੈਂਬਰ ਪੰਚਾਇਤ, ਜਸਵਿੰਦਰ ਸਿੰਘ ਜੀ ਮੈਂਬਰ ਪੰਚਾਇਤ, ਦਲਜੀਤ ਸਿੰਘ ਜੀ ਨਿਊਜ਼ੀਲੈਂਡ, ਸਾਡੇ ਵਿਰਕ ਸਾਹਿਬ ਕਬੱਡੀ ਪ੍ਰਮੋਟਰ ਅਮਰਜੀਤ ਸਿੰਘ ਜੀ ਬਾਉ ਹੁਣੀ, ਜਿੰਦਰ ਵਿਰਕ ਹੁਣਾਂ ਦਾ, ਹੈਪੀ ਵਿਰਕ ਹੁਣਾਂ ਦਾ, ਬਿੱਲੇ ਵਿਰਕ ਹੁਣਾਂ ਦਾ ਧੰਨਵਾਦ ਹੈ। ਸਾਡੇ ਬਾਜ ਸਿੰਘ ਜੀ ਵਿਰਕ ਖੇਡ ਪ੍ਰਮੋਟਰ ਫਰਾਂਸ ਤੋਂ, ਜਸਵਿੰਦਰ ਸਿੰਘ ਜੀ ਮੈਂਬਰ ਬਲਾਕ ਸੰਮਤੀ, ਦਰਸ਼ਨ ਸਿੰਘ ਜੀ ਚੇਅਰਮੈਨ, ਹਰਕਮਲ ਸਿੰਘ ਜੀ, ਰਿੰਦਰ ਸਿੰਘ ਜੀ, ਮੱਖਣ ਸਿੰਘ ਜੀ, ਨੱਥਾ ਸਿੰਘ ਜੀ ਵਿਰਕ, ਇਹਨਾਂ ਸਾਰੇ ਸਹਿਯੋਗੀਆਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਬਈ ਧਾਲੀਵਾਲ ਬੇਟ ਮੇਜਰ ਸਾਹਿਬ 24 ਮਾਰਚ ਨੂੰ ਵਿਚੋਲਿਆਂ ਦੇ ਕਬੱਡੀ ਕੱਪ ਦੀ ਗੱਲ ਚੱਲੀ ਤੇ ਵੱਡੇ ਮਾਨ ਸਨਮਾਨ ਲੁੱਟੇ ਨੇ। ਖਿਡਾਰੀ ਨੋਟ ਕਰ ਲੈਣਾ, ਵਿਚਾਰਲੀ ਲਾਈਨ ਹੋਵੇਗੀ ਉਹ ਫਸਟ ਟੱਚ, ਬਾਹਰਲੀਆਂ ਲਾਈਨਾਂ ਲਿੰਕ ਸਿਸਟਮ ਹੋਵੇਗਾ। ਬਾਬਾ ਅਮਰੀਕ ਸਿੰਘ ਜੀ ਅੱਜ ਬਜਮਾ ਕਲਾਂ ਦੀ ਧਰਤੀ ਤੇ ਵੀ ਖੇਡ ਮੇਲਾ, ਢਿਲਮਾ ਦੇ ਵਿੱਚ ਵੀ, ਕਰਤਾਰਪੁਰ ਦੇ ਵਿੱਚ ਵੀ, ਤੇ ਬਾਬਾ ਅਮਰੀਕ ਸਿੰਘ ਜੀ ਅੱਜ Saiflabad ਦੇ ਖੇਡ ਮੇਲੇ ਦੇ ਵਿੱਚ ਪਹੁੰਚੇ ਨੇ। ਸੰਗੋਲੇ ਦੇ ਕਬੱਡੀ ਕੱਪ ਅੰਦਰ ਵੱਡੇ ਮਾਨ ਸਨਮਾਨ ਦਿੱਤੇ ਨੇ। ਅਵਤਾਰ ਸਿੰਘ ਜੀ ਬੈਲਜੀਅਮ ਤੋਂ, ਹਰਜਾਬ ਸਿੰਘ ਜੀ ਬੈਲਜੀਅਮ ਵਾਲਿਆਂ ਨੇ ਵੱਡਾ ਮਾਣ ਦਿੱਤਾ ਬਾਬੇ ਅਮਰੀਕ ਨੂੰ।
ਆ ਗਿਆ ਬਾਨਾ ਨੌਜਵਾਨੋ, ਆ ਗਿਆ ਗੁਰਿੰਦਰ। ਬਾਨੇ ਨੂੰ ਕਹਿੰਦੇ ਵੀ i20 ਗੱਡੀ ਦਿੱਤੀ ਗਈ ਹੈ 18 ਮਾਰਚ ਨੂੰ ਤੇ ਅਮਨ ਥਿਗੜੀ ਵਾਲੇ ਨੂੰ ਸਵਿਫਟ ਗੱਡੀ ਦਿੱਤੀ ਗਈ ਹੈ।
ਲਓ ਜੀ, ਬਹੁਤ ਹੀ ਸ਼ਾਨਦਾਰ ਮੈਚ ਹੋਣ ਜਾ ਰਿਹਾ।
ਇਹ ਵੱਡੇ ਮਨ
Saiflabad ਧਾਲੀਵਾਲ, ਜੋ ਕਿ Saiflabad ਦੇ ਖਿਡਾਰੀ ਨੇ ਉਹ ਉੱਚੇ ਵਾਲੀ ਸਾਈਡ ਤੇ ਨੇ, ਧਾਲੀਵਾਲ ਦੇ ਖਿਡਾਰੀ ਜੋ Saiflabad ਦੀ ਸਾਈਡ ਤੇ ਨੇ।
ਮੇਰੇ ਤੋਂ ਸੱਜੇ ਹੱਥ ਇਹ Saiflabad ਦੀ ਟੀਮ ਤੇ ਦੂਸਰੇ ਪਾਸੇ ਬਲਦੇਵ ਸਿੰਘ ਦੇਬਾ ਧਾਲੀਵਾਲ ਬੇਟ ਹੈ। ਕਦੇ ਅਮਰੀਕ ਸਿੰਘ ਲੱਡੂ ਦੀ ਯਾਦ ਅੰਦਰ ਵੱਡਾ ਖੇਡ ਮੇਲਾ ਹੋਇਆ। 4 ਤੇ 5 ਫਰਵਰੀ ਨੂੰ ਵੱਡੇ ਖੇਡ ਮੇਲੇ ਦੀਆਂ ਗੱਲਾਂ ਹੋਈਆਂ। 17 ਤੇ 18 ਮਾਰਚ ਨੂੰ ਵੱਡਾ ਕਬੱਡੀ ਹੋਇਆ ਧਾਲੀਵਾਲ ਬੇਟ ਦੀ ਧਰਤੀ ਤੇ, ਜਿੱਥੇ ਗੱਡੀਆਂ ਦਿੱਤੀਆਂ ਗਈਆਂ ਨੇ ਕਈ ਖਿਡਾਰੀਆਂ ਨੂੰ ਮੋਟਰਸਾਈਕਲ। ਬਾਬਾ ਅਮਰੀਕ ਸਿੰਘ ਜੀ ਸਿੱਧਵਾ ਦੋਨਾ ਵਾਲੇ ਜਲ ਦੀ ਸੇਵਾ ਲੈ ਕੇ ਪਹੁੰਚੇ ਹੋਏ ਨੇ, ਧੰਨਵਾਦ ਕੀਤਾ ਜਾ ਰਿਹਾ ਹੈ, ਵੱਡੇ ਮਾਣ ਸਨਮਾਨ ਦਿੱਤੇ ਜਾ ਰਹੇ ਨੇ। ਚਲਦੇ ਹੋਏ ਮੈਚਾਂ ਦੀ ਲੜੀ ਸ਼ੁਰੂ ਹੋਣ ਜਾ ਰਹੀ ਹੈ। ਇਧਰਲੇ ਪਾਸੇ ਸਾਡਾ ਵੀਰ 2.5 ਕੁਇੰਟਲ ਦੀ ਬੋਰੀ ਚੱਕੇਗਾ, ਇਹਦਾ ਵੀ ਵੱਧ ਤੋਂ ਵੱਧ ਮਾਣ ਕੀਤਾ ਜਾਵੇਗਾ। ਧੰਨ ਧੰਨ ਬਾਬਾ ਤੇਜਾ ਸਿੰਘ ਜੀ ਦੇ ਧੰਨ ਧੰਨ ਬਾਬਾ ਮਿਲਖਾ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਮਹਾਂਪੁਰਸ਼ ਸੰਤ ਬਾਬਾ ਲੀਡਰ ਸਿੰਘ ਜੀ, ਸੰਤ ਬਾਬਾ ਦਇਆ ਸਿੰਘ ਜੀ ਟਾਹਲੀ ਸਾਹਿਬ, ਸੰਤ ਬਾਬਾ ਅਮਰੀਕ ਸਿੰਘ ਜੀ ਖਕਰੈਣ ਵਾਲੇ। ਬਾਈ ਸੁਰਖਪੁਰ ਦੇ ਟਿੱਬਾ ਹਾਫ ਸਮੇਂ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਸੁਰਖਪੁਰ ਤੇ ਟਿੱਬੇ ਦੀਆਂ ਟੀਮਾਂ ਜਲਦੀ ਗਰਾਊਂਡ ਦਾ ਸ਼ਿੰਗਾਰ ਬਣ। ਪਹਿਲੀ ਕਬੱਡੀ ਇਹਨੂੰ ਗੁਰਿੰਦਰ ਆਖਿਆ ਜਾਂਦਾ ਹੈ। ਪਰਸੋਂ ਵੀ ਤਗੜੀਆਂ ਕਬੱਡੀਆਂ ਪਾਈਆਂ। ਆਓ ਗਿੰਦੀ ਦੇਖ ਲਾਂਗੇ ਦੂਸਰੇ ਪਾਸੇ, ਪਰ ਹਲਕੀ ਜੀ ਕੋਸ਼ਿਸ਼ ਕਰਦਾ ਹੈ। ਨੰਬਰ ਗੁਰਿੰਦਰ ਢਾਲੀ ਵਾਲੇ ਬੇਟ ਵਾਲਾ ਜੋੜਦਾ, ਜਿੱਥੇ ਦਾ ਮੱਖਣ ਜਿੱਥੇ ਦਾ ਦੇਬਾ ਨਹੀਂ ਰਿਹਾ ਸਾਡੇ ਦਰਮਿਆਨ। ਸਤਨਾਮ ਸਿੰਘ Saiflabad ਇੱਕ ਪਾਸੇ ਮੇਜਰ ਟੌਰ, ਨੰਬਰ 2 ਤੇ ਜੱਗੂ, ਨਾਲ ਗੁਰਮੀਤ ਸਿੰਘ ਗੀਤੂ, ਨਾਲ ਕੋਨਾ ਧਾਲੀਵਾਲ ਜਿਹਨੂੰ ਮੋਟਰਸਾਈਕਲ ਦਿੱਤਾ ਗਿਆ। ਆਹ ਖਿਡਾਰੀ ਕਹਿੰਦੇ ਮਜੋਲਾ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਡਿਕਲੇਅਰ ਹੋਇਆ। ਵੱਡੇ ਮਾਣ ਸਨਮਾਨ ਲੁੱਟੇ ਨੇ, ਕਦੇ ਸੰਗੋਲੇ ਦੀ ਧਰਤੀ ਤੇ ਵੱਡੇ ਮਾਣ ਸਨਮਾਨ ਲੁੱਟੇ ਨੇ। ਬਲਵਾਨ ਸਿੰਘ ਬਾਨੇ ਦੀ ਪਈ ਕਬੱਡੀ ਦੇ ਨਾਲ ਜੁੜੀਏ। i20 ਗੱਡੀ ਦੇ ਨਾਲ ਮਾਣ ਸਨਮਾਨ ਦਿੱਤਾ ਗਿਆ। ਉਧਰਲੇ ਪਾਸੇ ਦੇਖ ਲਾ ਕੇ ਪਈ ਹੋਈ ਕਬੱਡੀ, ਚੱਲਦਾ ਹੈ ਸ਼ਾਨਦਾਰ ਮੈਚ। ਬਾਨੇ ਦੀ ਪਈ ਹੋਈ ਕਬੱਡੀ, ਇੱਕ ਪਾਸੇ ਗਿੰਦਰੀ ਹੁਣਾਂ ਦੀ ਚੈਨ, ਉਧਰਲੇ ਪਾਸੇ ਹੰਦੇ ਕੀਤੇ ਦੂਰ। ਆ ਮੁੰਡੇ ਲਈ ਤਾੜੀਆਂ ਵੱਜਣਗੀਆਂ। ਆਓ ਦੇਖ ਲੈ ਕੇ ਪਈ ਹੋਈ ਕਬੱਡੀ, ਨੰਬਰ ਗਿੰਦੀ ਦਾ। ਆਓ ਦੇਖ ਲੈ ਕਿ ਅਮਨ ਪੀਟੀਆਈ ਮਾਰਦਾ ਵਿਸਲ। ਦੂਸਰੇ ਪਾਸੇ ਰਾਜੂ ਪਰਵੇਜ਼ ਨਗਰ, ਦੀਪ ਟੀਵੀ ਪੀਟੀਆਈ ਤੇ ਸਾਡੇ ਵੀਰ ਹੈਪੀ ਪੰਡਤ ਜੀ, ਤੇਜਿੰਦਰ ਸਿੰਘ ਜੀ ਸੋਨੀ ਮੋਠਾਬਲ। ਆਓ ਪਈ ਹੋਈ ਕਬੱਡੀ ਨਾਗੋ ਦੀ, ਲਖਣ ਕਲਾ ਪਿੰਡ ਆ ਨੌਜਵਾਨ ਦਾ। ਇਧਰਲੇ ਪਾਸੇ ਦੇਖ ਲਾਂਗੇ ਨਾਗੋ ਹਲਕਾ ਜਿਹਾ ਵਿਸ਼ਾ ਮੈਦਾਨ ਅੰਦਰ। ਜੱਗੂ ਦੇਖ ਲਾਂਗੇ ਕਦੇ ਸੱਜੇ ਕਦੇ ਖੱਬੇ। ਆਓ ਨੰਬਰ ਜੋੜਦਾ ਹੈ ਆਪਣੀ ਟੀਮ ਲਈ।
ਬਈ ਸੁਰਖਪੁਰ ਤੇ ਟਿੱਬਾ।
ਜਿਹੜੇ ਖਿਡਾਰੀ ਨੇ ਜੱਫਾ ਲਾਇਆ, ਉਹਨੂੰ ਮਨਜੀਤ ਸਿੰਘ ਫੰਜਰ ਵੱਲੋਂ 100 ਰੁਪਇਆ ਇਨਾਮ ਦਿੱਤਾ ਜਾਂਦਾ।
ਇਹ ਮਾਣ ਸਨਮਾਨ ਦਿੱਤੇ ਜਾ ਰਹੇ ਨੇ। ਹਨੀ ਪੰਡਤ ਦੀ ਪਈ ਕਬੱਡੀ, ਸਰਪੰਚ ਚਮਨ ਲਾਲ ਦਾ ਪੁੱਤਰ ਉਧਰਲੇ ਪਾਸੇ ਦੇਖ ਲਾਗੇ ਪਾਉਂਦਾ ਹੈ ਕਬੱਡੀਆਂ। ਹਨੀ ਪੰਡਤ ਮੈਦਾਨ ਅੰਦਰ ਵਿਛਿਆ ਹੋਇਆ, ਉਧਰਲੇ ਪਾਸੇ ਗਿੰਦੀ, ਦੂਸਰਾ ਜਫਾ ਭਰਦਾ ਹੋਇਆ। ਓ ਵਾਲਾ ਉਧਰਲੇ ਪਾਸੇ ਅੱਜ ਸੰਦੀਪ ਪੰਡਤ ਵੱਲੋਂ ਜਿੱਥੇ ਵੱਡੇ ਮੋਟਰਸਾਈਕਲ ਦਿੱਤੇ ਜਾਣਗੇ। ਆਓ ਪਈ ਹੋਈ ਕਬੱਡੀ, ਸਤਨਾਮ ਸਿੰਘ Saiflabad ਵਾਲਾ ਪਾਉਂਦਾ ਹੈ ਕਬੱਡੀਆਂ ਵੀ। ਪਹਿਲੇ ਇਧਰਲੇ ਪਾਸੇ ਨੰਬਰ ਜੋੜਦਾ ਹੈ ਸਤਨਾਮ ਸਿੰਘ Saiflabad. ਕਹਿੰਦੇ ਵੀ ਜ਼ਿਲ੍ਹੇ ਕਪੂਰਥਲੇ ਦੀ ਗੱਲ, ਕਦੇ ਉੱਚੇ ਦੀ, ਕਦੇ ਖੀਰਿਆਂ ਵਾਲੀ, ਭਵਾਨੀਪੁਰ Kapurthala, ਗੱਲ ਸੁਰਖਪੁਰ ਦੀ, ਗੱਲ ਲਖੜਕੇ ਪਟਿਆਂ ਦੀ, ਗੱਲ ਮਨਸੂਰ ਵਾਲ ਬੋਰਡ ਦੀ ਕੀਤੀ ਜਾ ਰਹੀ ਹੈ। ਗੁਰਿੰਦਰ ਸਿੰਘ ਦੀ ਪਈ ਹੋਈ ਕਬੱਡੀ ਮੈਦਾਨ ਅੰਦਰ। ਉਧਰਲੇ ਪਾਸੇ ਦੇਖ ਲਿਆ ਕਿ ਬਹੁਤ ਜ਼ਿਆਦਾ ਕਬੱਡੀ ਦੇ ਸਟਾਰ ਪਹੁੰਚੇ ਹੋਏ ਨੇ, ਸਾਰਿਆਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਸਪੋਰਟਸ ਕਲੱਬ ਵੱਲੋਂ। ਆਓ ਗਿੰਦੀ ਪਲ ਗੁਰਿੰਦਰ ਇਧਰਲੇ ਪਾਸੇ ਧਾਲੀਵਾਲ ਬੇਟ ਵਾਲਾ ਨੰਬਰ ਜੋੜਦਾ ਹੋਇਆ। ਬਈ ਟਿੱਬਾ ਤੇ ਸੁਰਖਪੁਰ ਦੀਆਂ ਟੀਮਾਂ ਜਲਦੀ ਰਿਪੋਰਟ ਕਰਨ, ਟਿੱਬਾ ਤੇ ਸੁਰਖਪੁਰ। ਨਾਗੋ ਦੀ ਪਈ ਹੋਈ ਕਬੱਡੀ ਨੌਜਵਾਨੋ।
ਲਓ ਜੀ, ਪ੍ਰਬੰਧਕਾਂ ਵੱਲੋਂ ਬੇਨਤੀ ਆ ਕਿ ਟਿੱਬਾ ਸੁਰਖਪੁਰ ਹਾਫ ਟਾਈਮ ਦੇ ਅੰਦਰ ਅੰਦਰ ਗਰਾਊਂਡ ਦੇ ਵਿੱਚ ਐਂਟਰ ਹੋਣ।
ਜਿੱਥੇ ਕਹਿੰਦੇ ਵੀ ਇਧਰਲੇ ਪਾਸੇ ਮੇਜਰ ਸਿੰਘ ਮਨੋਹਰ ਸਿੰਘ ਟੌਰ ਦਾ ਪੁੱਤਰ ਹੰਦੇ ਦੂਰ ਕਰਦਾ ਹੋਇਆ। ਕਦੇ ਕਹਿੰਦੇ ਵੀ 15 ਮਾਰਚ ਨੂੰ ਵਿੰਡਲ ਦੇ ਸਟੇਡੀਅਮ ਦੇ ਵਿੱਚ ਸ਼ਾਨਦਾਰ ਜੱਫੇ ਲਾਏ, ਵੱਡੇ ਮਾਨ ਸਨਮਾਨ ਬਲੇਰ ਖਾਨਪੁਰੀਏ ਪਿਆਰੇ ਦੇ ਨਾਲ। ਆਓ ਦੇਖ ਲਾਂਗੇ ਬਾਨੇ ਦੀ ਪਈ ਹੋਈ ਕਬੱਡੀ ਦੇ ਨਾਲ ਜੁੜੀਏ ਕਿ ਚੱਲ ਵੀ ਨੌਜਵਾਨ, ਆ ਗਿਆ ਬਾਨਾ ਨੌਜਵਾਨ ਨੂੰ। ਕਦੇ ਕੈਨੇਡਾ ਖੇਡਦਾ, ਕਦੇ ਯੂਰਪ ਖੇਡਦਾ, ਕਦੇ ਇੰਗਲੈਂਡ ਦੇ ਮੈਦਾਨਾਂ ਲਈ ਖੇਡਦਾ, ਕਦੇ ਲੀਗ ਲਈ ਕਬੱਡੀਆਂ ਪਾਈਆਂ। ਉਧਰਲੇ ਪਾਸੇ ਪਈ ਹੋਈ ਕਬੱਡੀ, ਆਓ ਦੇਖਦੇ ਕਿ ਕੌਣ ਜਾਫਾ ਲਾਉਂਦਾ। ਵਾਹ ਨੌਜਵਾਨਾ, ਗੱਲ ਸਮੇਂ ਦੀ ਇੰਤਜ਼ਾਰ। ਇਧਰਲੇ ਪਾਸੇ ਜਸਕਰਨ ਵਿਰਕ ਨਹੀਂ ਜਫਾ ਲਾ ਸਕਿਆ, ਪਰ ਨੰਬਰ ਬਲਵਾਨ ਸਿੰਘ ਬਾਨਾ ਜੋੜਦਾ ਹੋਇਆ ਆਪਣੀ ਟੀਮ। ਕਬੱਡੀ ਦੇ ਖਿਡਾਰੀਆਂ ਦਾ ਵੱਡਾ ਸਹਿਯੋਗ ਦਿੱਤਾ ਜਾ ਰਿਹਾ ਹੈ। ਸੁਰਖਪੁਰ ਤੇ ਟਿੱਬਾ ਜਲਦੀ ਰਿਪੋਰਟ ਕਰਨ ਮੈਦਾਨ ਅੰਦਰ।
ਕੀ ਸਪਰੇ?
ਹੈਲੋ, ਦੁਬਾਰਾ ਫੇਰ ਬੇਨਤੀ ਆ, ਟਿੱਬਾ ਸੁਰਖਪੁਰ ਫੰਜਰ ਵੱਲੋਂ ਲਓ ਬਈ ਸਤਨਾਮ ਸਿੰਘ ਨੂੰ ਹੋਰ 100 ਰੁਪਇਆ ਇਨਾਮ। ਮਨਜੀਤ ਸਿੰਘ ਫੰਜਰ, ਇੱਕ ਜਾਫੀ ਨੂੰ ਤੇ ਇੱਕ ਰੇਡਰ ਨੂੰ ਦਿੱਤਾ ਗਿਆ 100 ਰੁਪਇਆ ਉਹਦੇ ਵੱਲੋਂ ਇਨਾਮ।
ਮਨਜੀਤ ਸਿੰਘ ਜੀ ਫੰਜਰ ਸਾਹਿਬ ਵੱਡੇ ਮਾਨ ਸਨਮਾਨ ਭੇਜਦੇ ਨੇ ਸਤਨਾਮ ਸਿੰਘ ਲਈ। ਆਓ ਪਈ ਹੋਈ ਕਬੱਡੀ ਗੁਰਿੰਦਰ ਸਿੰਘ ਦੀ। ਵਾਹ ਨੌਜਵਾਨਾ, ਕੌਣ ਜਫਾ ਲਾਉਂਦਾ? ਅਮਨ ਪੀਟੀਆਈ ਕਰਦਾ ਹੈ ਇਸ਼ਾਰੇ ਤੇ ਚੱਲ ਵੀ ਸਤਨਾਮ ਸਿੰਘ ਪਾ ਕਬੱਡੀਆਂ। ਆ ਖਿਡਾਰੀ ਨੇ ਕਹਿੰਦੇ ਮਨਸੂਰਵਾਲ ਬੇਟ ਦੀ ਧਰਤੀ ਤੇ 28 ਮਾਰਚ ਨੂੰ ਸ਼ਾਨਦਾਰ ਕਬੱਡੀਆਂ ਪਾਈਆਂ, ਜਿੱਥੇ ਬੰਕੇ ਹੋਣਾਂ ਦਾ ਵੱਡਾ ਸਹਿਯੋਗ ਸੀ, ਜਿੱਥੇ ਰੁੜਕੀ ਦਾ ਗੋਗੋ ਤੇ ਸਲਾਮੋ ਜਵੈਂਡ ਜਾਫੀ ਡਿਕਲੇਅਰ ਹੋਏ, ਮੱਖਣ ਮੱਖੀ ਬੈਸਟ ਰੇਡਰ ਡਿਕਲੇਅਰ ਹੋਇਆ। ਸਾਡੇ ਸਾਊਂਡ ਆਪਰੇਟਰ ਬੇਨਤੀ ਆ ਕਿ ਸੈੱਟ ਕਰੀਏ। ਹੈਲੋ ਹੈਲੋ, ਇਹ ਅੱਜ ਮਾਨ ਸਨਮਾਨ ਡਾਕਟਰ ਸਾਹਿਬ ਆ ਜਾਓ ਇਧਰਲੇ ਪਾਸੇ। ਆ ਗਿਆ ਬਾਨਾ ਨੌਜਵਾਨੋ, ਉਧਰਲੇ ਪਾਸੇ ਦੇਖ ਲਾਗੇ ਬਾਨੇ ਦੀ ਪਈ ਹੋਈ ਕਬੱਡੀ ਮੈਦਾਨ ਅੰਦਰ। ਬਾਜ ਸਿੰਘ ਜੀ ਵਿਰਕ ਸਾਹਿਬ ਸਾਡੇ ਖੇਡ ਪ੍ਰਮੋਟਰ ਫਰਾਂਸ ਵਾਲੇ ਤੱਕਦੇ ਹੋਏ ਨੇ। ਜਿੰਦਰ ਵਿਰਕ ਜੀ ਫਰਾਂਸ ਤੋਂ ਲਾਈਵ ਤੱਕਦੇ ਹੋਏ ਨੇ ਅੱਜ ਦਾ ਖੇਡ ਮੇਲਾ, ਜਿਨ੍ਹਾਂ ਵੱਲੋਂ ਮੋਟਰਸਾਈਕਲ ਤੇ ਜਾਣਗੇ ਬੈਸਟ ਰੇਡਰ ਬਸ ਜਾਫੀ ਨੂੰ। ਮਨਜੀਤ ਸਿੰਘ ਜੀ ਫੰਜਰ ਤੀਰਥ ਪਹਿਲਵਾਨ ਲਈ ਵੱਡੇ ਮਾਨ ਸਨਮਾਨ ਦਿੱਤੇ ਜਾ ਰਹੇ ਨੇ। ਆਓ ਦੂਸਰੇ ਪਾਸੇ ਜੱਗੂ ਸਤਨਾਮ ਨੰਬਰ ਲਿਆ, ਤਾੜੀਆਂ ਵੱਜਣਗੀਆਂ। ਆਓ ਮਾਰਦੇ ਤਾੜੀਆਂ ਵੀ ਜਿਹੜੇ ਸਤਨਾਮ ਦੇ ਫੈਨ ਨੇ, ਦਰਸ਼ਕ ਤਾੜੀਆਂ ਮਾਰਦੇ ਹੋਏ ਨੇ। ਕਾਲਾ 500 ਦਾ ਨੋਟ ਕੱਢੇਗਾ। ਇਹ ਸਾਡੇ ਕਾਲਾ ਜੀ ਮੈਂਬਰ ਪੰਚਾਇਤ ਸਤਨਾਮ ਲਈ 100 ਰੁਪਏ ਦੇ ਮਾਨ ਸਨਮਾਨ। ਹਨੀ ਪੰਡਤ ਦੀ ਪਈ ਹੋਈ ਕਬੱਡੀ ਨੌਜਵਾਨੋ, ਉਧਰਲੇ ਪਾਸੇ ਦੇਖ ਲੈ ਕੇ ਪਈ ਹੋਈ ਕਬੱਡੀ ਸਰਪੰਚ ਚਮਨ ਲਾਲ ਦਾ ਪੁੱਤਰ, ਦੂਸਰੇ ਪਾਸੇ ਸੁੱਖਾ ਪਰ ਅਮਨ ਪੀਟੀਆਈ ਇਸ਼ਾਰੇ ਕਰਦਾ ਕਿ ਨੰਬਰ ਹਨੀ ਪੰਡਤ ਜੋੜਦਾ। ਮੇਰੇ ਤੋਂ ਸੱਜੇ ਹੱਥ ਜਿਹੜੀ ਟੀਮ ਖੇਡਦੀ Saiflabad, ਮਹਾਂਪੁਰਸ਼ਾਂ ਦੀ ਤਿਆਰ ਕੀਤੀ ਹੋਈ, ਸੰਤ ਬਾਬਾ ਲੀਡਰ ਸਿੰਘ ਜੀ ਦੀ ਤਿਆਰ ਕੀਤੀ ਹੋਈ। ਦੂਸਰੇ ਪਾਸੇ ਧਾਲੀਵਾਲ ਬੇਟ ਜਿੱਥੋਂ ਦੇ ਮੱਖਣ ਦਾ ਨਾਮ। ਸਤਨਾਮ ਦੀ ਪਈ ਹੋਈ ਕਬੱਡੀ ਮੈਦਾਨ ਅੰਦਰ ਕੋਨਿਆ ਲਾਜ ਪਰਮਜੀਤ ਸਿੰਘ ਜੀ ਪੰਮਾ ਭੁੱਲਰ ਪ੍ਰਸਿੱਧ ਗੀਤਕਾਰ ਐਲਾਨ ਕਰਦਾ, ਕੋਨਾ ਜਿਵੇਂ ਜਫੇ ਲਾਵੇਗਾ 2-200 ਦਿੱਤਾ ਜਾਵੇਗਾ। ਪੰਮਾ ਜੀ 2-200 ਦਿੱਤਾ ਜਾਵੇਗਾ। ਪੰਮਾ ਗੀਤਕਾਰ ਨੌਜਵਾਨੋ ਭੁੱਲਰਾਂ ਵਾਲਾ।
ਸਤਨਾਮ ਲਈ ਚਰਨ ਸਿੰਘ ਜੀ ਠੇਕੇਦਾਰ ਵੱਡੇ ਮਾਨ ਸਨਮਾਨ ਭੇਜਦੇ ਨੇ, ਵੱਡੇ ਮਾਨ ਸਨਮਾਨ ਸਤਨਾਮ ਲਈ।
ਸੁਰਖਪੁਰ ਟਿੱਬੇ ਵਾਲੀ ਟੀਮ ਨੂੰ ਬੇਨਤੀ ਆ ਕਿ ਹਾਫ ਟਾਈਮ ਦੇ ਅੰਦਰ ਅੰਦਰ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ ਜੀ।
ਪੰਡਤ ਦੀ ਪਈ ਕਬੱਡੀ ਉਧਰਲੇ ਪਾਸੇ ਹੋ ਜਾਂਦਾ ਪੰਡਤ, ਕਦੇ ਸੰਜੀਵ ਪੰਡਤ, ਕਦੇ ਬੋਲਾ ਪੰਡਤ, ਕਦੇ ਹਨੀ ਪੰਡਤ, ਕਦੇ ਹੈਪੀ ਪੰਡਤ, ਇਹ ਵੱਡੇ ਮਾਣ ਨੇ। ਬਲ ਬਾਜਵੇ ਦੇ ਨਾਲ ਹਲਕੀ ਜਿਹੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਨੰਬਰ ਇਧਰਲੇ ਪਾਸੇ ਸਤਨਾਮ ਜੋੜਦਾ ਹੋਇਆ।
ਚੱਲ ਵੀ ਗੁਰਿੰਦਰਾ, ਪਾ ਦੇ ਕਬੱਡੀਆਂ ਨੌਜਵਾਨਾਂ। ਅੱਜ ਇਧਰਲੇ ਪਾਸੇ ਸਾਡੇ ਚਰਨ ਸਿੰਘ ਜੀ ਠੇਕੇਦਾਰ ਕਹਿੰਦੇ ਨੇ ਵੀ ਅੱਜ ਹਜ਼ਾਰਾਂ ਰੁਪਏ ਵੰਡਣੇ ਨੇ, ਵੱਡੇ ਮਾਣ ਕਰਨੇ ਆ। ਮਹਾਂਪੁਰਸ਼ਾਂ ਦਾ ਵੱਡਾ ਸਹਿਯੋਗ ਹੈ। ਸੰਤ ਬਾਬਾ ਲੀਡਰ ਸਿੰਘ ਜੀ ਸਾਰੀਆਂ ਸੰਗਤਾਂ ਦਾ ਆਪਣੇ ਵੱਲੋਂ ਧੰਨਵਾਦ ਕਰਦੇ ਹੋਏ ਨੇ।
ਗੁਰਿੰਦਰ ਦੀ ਪਈ ਹੋਈ ਕਬੱਡੀ, ਪਲ ਇਧਰਲੇ ਪਾਸੇ ਦੇਖ ਲਿਆ ਕਿ ਨੰਬਰ ਹੈ ਧਾਲੀਵਾਲ ਬੇਟ ਨੂੰ ਦਿੱਤਾ ਜਾਵੇਗਾ।
ਸਤਨਾਮ ਲਈ 200 ਰੁਪਏ ਦੇ ਮਾਨ ਸਨਮਾਨ ਸਾਡੇ ਚਰਨ ਸਿੰਘ ਜੀ ਵਿਰਕ ਸਾਹਿਬ, ਵੱਡੇ ਮਾਨ ਸਨਮਾਨ ਹੈ ਜਿੰਦਰ ਬਾਈ ਦੇ ਸਤਿਕਾਰਯੋਗ ਪਿਤਾ ਜੀ।
ਇਹ ਮਾਣ ਸਤਿਕਾਰ ਦਿੱਤਾ ਜਾ ਰਿਹਾ ਹੈ
ਧੰਨ ਧੰਨ ਬਾਬਾ ਤੇਜਾ ਸਿੰਘ ਜੀ ਤੇ ਧੰਨ ਧੰਨ ਬਾਬਾ ਮਿਲਖਾ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਇੱਕ ਵਾਰੀ ਮਹਾਂਪੁਰਸ਼ਾਂ ਦੇ ਨਾਂ ਦੀਆਂ ਜ਼ੋਰਦਾਰ ਤਾੜੀਆਂ ਮਾਰ ਦਈਏ ਜਿਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਇਹ ਕਬੱਡੀ ਕੱਪ ਹੈ। ਮਹਾਂਪੁਰਸ਼ ਸੰਤ ਬਾਬਾ ਲੀਡਰ ਸਿੰਘ ਜੀ ਮੰਚ ਦਾ ਸ਼ਿੰਗਾਰ ਬਣੇ ਹੋਏ ਨੇ। ਚੰਦ ਮਿੰਟਾਂ ਦੇ ਵਿੱਚ ਸੰਤ ਬਾਬਾ ਦਇਆ ਸਿੰਘ ਜੀ ਟਾਹਲੀ ਸਾਹਿਬ, ਸੰਤ ਬਾਬਾ ਅਮਰੀਕ ਸਿੰਘ ਜੀ ਖਖਰੈਣ ਵਾਲੇ ਸਾਡੇ ਕੋਲ ਪਹੁੰਚਣਗੇ, ਧੰਨਵਾਦ ਕੀਤਾ ਜਾਵੇਗਾ।
ਸਤਨਾਮ ਦੀ ਪਈ ਹੋਈ ਕਬੱਡੀ ਇਧਰਲੇ ਪਾਸੇ, ਕਿਸੇ ਨੇ ਡਾਲੇ ਤੇ ਸ਼ੇਰ ਪਵਾ ਲਿਆ ਏ,
ਕਿਸੇ ਨੇ ਪਰਦੇ ਪਵਾ ਲਿਆ ਸੱਪ ਦੇਖੋ।
ਰੇਡਰ ਕਹਿੰਦੇ ਮੱਖੀ ਨਹੀਂ ਬਹਿਣ ਦੇਣੀ, ਜਾਫੀ ਕਹਿੰਦੇ ਦਿਖਾਵਾਂਗੇ ਡੱਕ ਦੇਖੋ। ਆ ਨੌਜਵਾਨੋ, ਮੇਜਰ ਸਿੰਘ ਨਾਮ ਹੈ ਮੁੰਡੇ ਦਾ, ਤਕੜੇ ਜੱਫੇ ਲਾਉਣ ਵਾਲਾ। ਇਧਰਲੇ ਪਾਸੇ ਹੰਦੇ ਕਰਦਾ ਹੈ ਦੂਰ, ਆ ਬਗਲਾ ਪਰਦਾ ਹੈ ਪਰ ਸਤਨਾਮ ਇਧਰਲੇ ਪਾਸੇ ਦੇਖ ਲਾਂਗੇ ਪਲ ਨੰਬਰ
ਮੇਜਰ ਦਾ ਨੌਜਵਾਨੋ, ਨੰਬਰ ਮੇਜਰ ਦਾ। ਲਾਲੀ ਸੁਰਗਪੁਰੀਆ ਜੀ ਟੀਮ ਲੈ ਕੇ ਪਹੁੰਚੋ ਆਪਣੀ। ਲਾਲੀ ਸੁਰਗਪੁਰੀਆ ਤੇ ਮਿੰਦੂ ਆਪਣੀ ਟੀਮ ਲੈ ਕੇ ਪਹੁੰਚੇ। ਟਿੱਬਾ ਤੇ ਸੁਰਗਪੁਰ ਅਗਲੇ ਮੈਚ ਲਈ ਜਲਦੀ ਰਿਪੋਰਟ ਕਰ।
ਅੱਜ ਮਾਨ ਸਨਮਾਨ ਦਿੱਤੇ ਜਾਣਗੇ ਨੌਜਵਾਨੋ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸਾਡੇ ਜਿੰਦਰ ਜੀ ਵਿਰਕ ਸਾਹਿਬ ਫਰਾਂਸ ਤੋਂ ਮੋਟਰਸਾਈਕਲ ਦੇਣਗੇ। ਉੱਥੇ ਗੁਰਦੇਵ ਮਿੱਠੇ ਨੂੰ ਸੋਨੇ ਦਾ ਮੈਡਲ ਦਿੱਤਾ ਜਾਵੇਗਾ,
ਜਿਨ੍ਹਾਂ ਨੂੰ ਪਿਛਲੇ ਸਾਲ ਉਸਤਾਦ ਮੱਖਣ ਅਲੀ ਉਹਨਾਂ ਨੂੰ ਦਿੱਤਾ ਗਿਆ, ਉਹਨਾਂ ਦੇ ਪਰਿਵਾਰ ਵੱਲੋਂ ਐਤਕੀਂ ਗੁਰਦੇਵ ਮਿੱਠੇ ਨੂੰ ਮਾਨ ਸਨਮਾਨ ਦਿੱਤਾ ਜਾਵੇਗਾ।
ਪਈ ਹੋਈ ਕਬੱਡੀ ਤੁਰੇ ਪਾਸੇ ਦੇਖ ਲੱਗੇ। ਸੁਰਗਪੁਰ ਤੇ ਟਿੱਬਾ ਜਲਦੀ ਰਿਪੋਰਟ ਕਰਨ ਖੇਡ ਮੈਦਾਨ ਅੰਦਰ।
ਆਓ ਦੇਖ ਲਾਂਗੇ ਕੋਨੇ ਦਾ ਜੱਫਾ। ਪੰਮਾ ਭੁੱਲਰ ਜੀ ਆਓ ਇਧਰਲੇ ਪਾਸੇ, ਹੁਣ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ।
ਕਹਿੰਦੇ ਵੀ ਭੁੱਲਰਾਂ ਦੀ ਧਰਤੀ ਤੇ ਆਹ ਖਿਡਾਰੀ ਨੂੰ 8 ਤਰੀਕ ਨੂੰ ਮੋਟਰਸਾਈਕਲ ਦਿੱਤਾ ਗਿਆ। ਪਰਮਜੀਤ ਸਿੰਘ ਜੀ ਪੰਮਾ, ਪ੍ਰਸਿੱਧ ਗੀਤਕਾਰ ਚਰਨਜੀਤ ਸਿੰਘ ਜੀ ਭੁੱਲਰ ਸਾਹਿਬ। ਆਓ
ਇਹ ਮਾਨ ਸਨਮਾਨ ਦਿੱਤੇ ਜਾ ਰਹੇ ਨੇ ਅੱਜ ਦੇ ਇਸ ਖੇਡ ਮੇਲੇ ਦੇ ਵਿੱਚ। ਉਧਰਲੇ ਪਾਸੇ ਦੇਖ ਲਾਂਗੇ ਹਨੀ ਪੰਡਤ ਦੀ ਪਈ ਹੋਈ, ਵਾਹ ਨੌਜਵਾਨਾ, ਪੰਡਤ ਦੀ ਪਈ ਹੋਈ ਕਬੱਡੀ ਮੈਦਾਨ ਅੰਦਰ। Saiflabad ਦੇ ਚਾਰ ਖਿਡਾਰੀਆਂ ਦੀ ਲੱਗੀ ਚੈਨ, ਕੌਣ ਜੱਫਾ ਲਾਉਂਦਾ?
ਬੱਲ ਸਮੇਂ ਦੀਆਂ ਬਾਤਾਂ ਪਾਈਆਂ ਜਾ ਰਹੀਆਂ ਨੇ। ਹਨੀ ਪੰਡਤ ਨੰਬਰ ਜੋੜਦਾ ਹੋਇਆ। ਉਧਰਲੇ ਪਾਸੇ ਦੇਖ ਲਾਂਗੇ ਪਈ ਹੋਈ ਕਬੱਡੀ ਨੌਜਵਾਨ ਨੂੰ। ਉਧਰਲੇ ਪਾਸੇ ਦੇਖ ਲਾਂਗੇ ਮਾਨ ਸਨਮਾਨ ਪਲ, ਉਧਰਲੇ ਪਾਸੇ ਕੋਨਾ ਪਲ ਰਾਜੂ ਪਰਵੇਜ਼ ਨਗਰ ਇਸ਼ਾਰਾ ਕਰੇਗਾ ਬੜੇ ਤਾਲਮੇਲ ਦੇ ਨਾਲ, ਨੰਬਰ ਰੇਡਰ ਦਾ।